ਬਾਬਾ ਜੀ, ਇੱਥੇ ਇੱਕ ਮਾਤਾ ਤੇ ਬਾਪੂ ਆ ਇੱਕ, ਨਿੱਕੇ ਨਿੱਕੇ ਉਹਨਾਂ ਕੋਲ ਬੱਚੇ ਆ। ਆ ਵੀਡੀਓ ਵੇਖੋ ਮਾੜੀ ਜੀ ਇੱਕ। ਆਹ ਦੀ ਕੰਧ ਆ।
ਆਹ ਕੰਧ ਜੀ।
ਅੱਛਾ, ਕੰਧ ਤੇ ਆ ਵਾ, ਆ ਕੰਧ ਵਾ ਜਿੱਥੇ ਬਾਪੂ ਬੇਬੇ ਕਿਤੇ ਬੈਠੇ ਆ।
ਆਹੋ, उसका ਪਿਓ ਹੈ।
ਨਹੀਂ, ਅਸੀਂ ਆਸ਼ਰਮ ਤੋਂ ਆਏ ਆ। ਕਿੱਥੇ ਮਿਲਣਗੇ ਉਹ?
ਤੁਹਾਡੀ ਗੱਲ ਉਹ ਇੱਥੇ ਉਹ ਤੁਹਾਨੂੰ ਉੱਥੇ ਮਿਲਣਾ ਜੇ ਸ਼ਹੀਦਾਂ ਦੇ ਲਾਗੇ।
ਹੈਂ? ਅੱਛਾ, ਆ ਮਾਤਾ ਵਾ। ਹਾਂ, ਆਹ ਮਾਤਾ ਆ, ਬੱਚੇ ਆ, ਹਨਾ। ਮਾਤਾ ਜੀ, ਤੁਹਾਡੀ ਨਾ ਵੀਡੀਓ ਆਈ ਸੀ ਇੱਕ, ਕਿਸੇ ਵੀਰ ਨੇ ਵੀਡੀਓ ਪਾਈ ਤੁਹਾਡੀ। ਇਹ ਕੀ ਹਿਸਾਬ ਕਿਤਾਬ, ਕੀ ਗੱਲਬਾਤ ਆ?
ਸੌਦਾ ਸੱਦਾ ਲਾਉਣੀ ਨਹੀਂ ਆ ਮੈਂ।
ਅੱਛਾ।
ਕੀ ਦੱਸਿਆ ਵਿੱਚ।
ਹਾਂਜੀ।
ਤੇ ਹੁਣ ਉਹ ਮੀਆਂ ਮੂੰਹਾਂ ਦਾ ਕਰਕੇ ਰਸ ਗਈ ਟੁੱਟ।
ਆ ਬੱਚੇ ਕੌਣ ਨਾ?
ਇਹ
ਤੇ ਇਹਨਾਂ ਨੂੰ ਸੜਕ ਤੇ ਕਾਹਤੋਂ ਲੈ ਕੇ ਰੱਖਦੇ ਨਾਲ ਹੀ?
ਫੁਲਕਾ ਫਲਕਾ ਛਕੀ ਦਾ ਗੁਰੂ ਘਰੋਂ, ਕੀ ਕਰੀਏ ਹੁਣ? ਹੁਣ ਵੀ ਸ਼ਾਮੀ ਆਣ ਕੇ ਚੌਲ ਖਾਦੇ ਆ, ਸੌਂਦੇ ਰਹੇ ਮਾਵਾ, 2-3 ਮਹੀਨੇ ਸੁੱਤੇ ਬਾਹਰ।
ਇੱਥੇ ਰੋਡ ਦੇ ਉੱਪਰ ਹੀ?
ਹਾਂਜੀ।
ਵੀਰ ਚੌਂਕ ਦੇ ਨਾਲ ਹੀ ਅਗਰਵਾਲੀ ਉਹ ਦੂਜਾ ਗੇਟ ਵਾ, ਰਾਮਗੜੀਆ ਗੇਟ ਆ, ਇਹਦੇ ਨਾਲ ਹੀ ਬਾਪੂ ਬੇਬੇ ਇਹ ਦਿਨੇ ਤੁਰੇ ਫਿਰਦੇ ਰਹਿੰਦੇ ਆ। ਮਾਤਾ, ਇੱਕ ਗੱਲ ਹੈਗੀ ਊ ਸੰਗਤ ਜੀ, ਮੈਂ ਇੱਕ ਬੇਨਤੀ ਕਰਦਾ ਵਾਂ ਕਿ ਇੱਥੇ ਮਾਤਾ ਜੇਕਰ ਕਿਸੇ ਤੋਂ ਪੈਸਾ ਧੇਲਾ ਮੰਗੇ, ਮਾਤਾ ਪੈਸਾ ਧੇਲਾ ਨਹੀਂ ਕਿਸੇ ਤੋਂ ਮੰਗਣਾ। ਕਈ ਲੋਕਾਂ ਨੇ ਨਾ ਆਪਣੇ ਬੱਚੇ ਵਿਖਾ ਵਿਖਾ ਕੇ ਇੱਕ ਸਿਸਟਮ ਬਣਾਇਆ ਹੁੰਦਾ ਮੰਗਣ ਦਾ।
ਨਹੀਂ ਪੁੱਤ, ਆਪਾਂ ਨਹੀਂ।
ਹਾਂਜੀ ਵੀਰੋ, ਜਿੱਦਾਂ ਤੁਸੀਂ ਵੀਡੀਓ ਇੱਕ ਵੇਖੀ ਸੀ ਕਿ ਕਿੱਦਾਂ ਛੋਟੇ ਛੋਟੇ ਬੱਚੇ ਤੇ ਨਾਲ ਉਹਨਾਂ ਦੇ ਬਜ਼ੁਰਗ ਬਾਪੂ ਬੇਬੇ ਫੁੱਟਪਾਥ ਅੰਮ੍ਰਿਤਸਰ ਬਾਬੇ ਸ਼ਹੀਦਾਂ ਦੇ ਲਾਗੇ ਰਹਿ ਰਹੇ ਸੀਗੇ। ਤੇ ਆਹ ਇੱਕ ਵੀਰ ਨੇ ਇਹਨਾਂ ਦੀ ਵੀਡੀਓ ਪਾਈ ਸੀ ਤੇ ਸਾਨੂੰ ਕਈਆਂ ਵੀਰਾਂ ਨੇ, ਭੈਣਾਂ ਨੇ ਫੋਨ ਲਾਏ ਸੀ ਕਿ ਵੀਰ ਜੀ, ਬਾਪੂ ਬੇਬੇ ਕੋਲ ਜਾਓ ਤੇ ਉਹਨਾਂ ਦੀ ਸਾਰ ਲਓ, ਕਿਉਂਕਿ ਉਹ ਸਰਦਾਰ ਨੇ, ਸਿੱਖ ਨੇ ਤੇ ਆਪਣਾ ਫਰਜ਼ ਬਣਦਾ ਵਾ ਸਿੱਖ ਹੋਣ ਦੇ ਨਾਤੇ ਉਹਨਾਂ ਦੀ ਮਦਦ ਕਰੀਏ। ਸੋ ਅਸੀਂ ਅੱਜ Baba ratan dev sewa society ਵੱਲੋਂ ਅੰਮ੍ਰਿਤਸਰ ਇਹਨਾਂ ਬਾਪੂ ਬੇਬੇ ਹੁਣਾਂ ਕੋਲ ਆਏ ਆ। ਆਓ ਤੁਹਾਨੂੰ ਇਹ ਵੀਡੀਓ ਵਿਖਾਉਂਦੇ ਆ ਵੀ ਇਹ ਕਾਹਤੋਂ ਇੱਥੇ ਰਹਿ ਰਹੇ ਆ ਤੇ ਕੀ ਇਹਨਾਂ ਦੀਆਂ ਮਜਬੂਰੀਆਂ ਨੇ। ਬਾਬਾ ਜੀ, ਇੱਥੇ ਇੱਕ ਮਾਤਾ ਤੇ ਬਾਪੂ ਆ ਇੱਕ, ਨਿੱਕੇ ਨਿੱਕੇ ਉਹਨਾਂ ਕੋਲ ਬੱਚੇ ਆ। ਅਸੀਂ ਆਸ਼ਰਮ ਤੋਂ ਆਏ ਆ। ਆ ਵੀਡੀਓ ਵੇਖੋ ਮਾੜੀ ਜੀ ਇੱਕ, ਵੇਖੀ ਵੀਡੀਓ? ਉਹ ਇੱਥੇ ਆ ਬਾਪੂ ਬੇਬੇ, ਆਵੇ। ਆ ਕੰਧ ਕਿੱਥੇ ਆ ਇੱਥੇ ਲਾਗੇ?
ਆਹ ਕੰਧ ਜੀ।
ਆਹ ਦੀ ਕੰਧ ਆ।
ਆਹ ਕੰਧ ਜੀ।
ਅੱਛਾ।
ਆਹ ਜਿੱਥੇ ਬੈਠੇ ਨਾ।
ਇੱਧਰ ਹੋਣਗੇ ਉਹ। ਚਲਾ ਗਿਆ ਤਾਰੀ ਤੇ ਕੰਧ ਤੇ ਆ ਵਾ, ਆ ਕੰਧ ਵਾ ਜਿੱਥੇ ਬਾਪੂ ਬੇਬੇ ਕਿਤੇ ਬੈਠੇ ਆ। ਬਾਬੇ, ਤੇ ਇੱਥੇ ਦੇ ਰਹਿਣ ਵਾਲੇ ਜੇ? ਇੱਥੋਂ ਦੇ ਰਹਿਣ ਵਾਲੇ ਜੇ? ਆ ਬਾਪੂ ਬੇਬੇ ਦੀ ਇੱਕ ਵੀਡੀਓ ਆਈ ਇੱਥੋਂ, ਇੱਥੋਂ ਦੀ ਵੀਡੀਓ ਆ ਬਾਪੂ ਬੇਬੇ ਦੀ, ਆ ਕੰਧ ਦੀ ਇੱਥੋਂ ਦੀ ਆ।
ਉਹ ਖਿਲੌਣਾ ਨਾਲ ਵੀ ਕਰਦਾ ਜਿਹੜੇ ਬਾਬਾ।
ਹਾਂ।
ਜਿਹੜਾ ਵੇਖਦਾ ਹੁੰਦਾ ਸੀਗਾ।
ਆਹੋ।
ਆਹੋ, उसका ਪਿਓ ਹੈ।
ਨਹੀਂ, ਅਸੀਂ ਆਸ਼ਰਮ ਤੋਂ ਆਏ ਆ, ਅਨਾਥ ਆਸ਼ਰਮ ਤੋਂ ਆਏ ਆ। ਕਿਸੇ ਵੀਰਾਂ ਨੇ ਨਾ ਮੈਨੂੰ ਵੀਡੀਓ ਭੇਜੀਆਂ ਉਹਨਾਂ ਦੀਆਂ, ਸਰਦਾਰਾਂ ਦੀਆਂ। ਕਿੱਥੇ ਮਿਲਣਗੇ ਉਹ?
ਉਹ ਇੱਥੇ ਉਹ ਤੁਹਾਨੂੰ ਉੱਥੇ ਮਿਲਣਾ ਜੇ ਸ਼ਹੀਦਾਂ ਦੇ ਲਾਗੇ। ਉਹ इसका ਲੱਛੀ ਪਿਓ।
ਹਾਂ।
ਉਹ ਲੱਸੀ ਪਿਓ ਯਾਰ। ਉਹ ਪਾਪਾ ਕਹਿੰਦੇ ਇੱਥੇ ਲੰਮੇ ਪੈਂਦੇ ਰਾਤੀ।
ਇੱਥੇ ਲੰਮੇ ਪੈਂਦੇ ਆ? ਅੱਛਾ, ਆਵੇ ਨਾ ਬਿਸਤਰਾ ਤਾਂ ਉਹਨਾਂ ਦਾ ਆ ਵਾ।
ਤਰ੍ਹਾਂ ਇਹ। ਹਾਂ, ਆ ਅੰਕਲ ਨਹੀਂ ਕਹਿੰਦੇ ਪਾਪਾ ਇਹ ਮੰਦਿਰ ਦਾ ਮਾਲਕ ਹੈ।
ਤੇ ਹੁਣ ਕਿੱਥੇ ਗਏ ਨੇ ਉਹ?
ਜਿਹਦੇ ਬੱਚੇ ਆ ਨਾ, ਤਿੰਨ ਬੱਚੇ ਕੁੜੀ ਦੇ, ਉਹ ਇੱਥੇ ਸੌਂਦੀ ਹੈ।
ਹਾਂ ਹਾਂਜੀ ਹਾਂਜੀ,
ਨਾ ਨਾ।
ਇਧਰ ਆਓ ਯਾਰ, ਪਾਪਾ ਨੂੰ ਮਿਲਾਂ।
ਹਾਂ ਚਲੋ ਮਿਲਦੇ ਉਹਨਾਂ ਨੂੰ, ਕੀ ਕਹਿੰਦੇ ਆ।
ਮਾਤਾ ਆਏ, ਮਾਤਾ ਆਏ ਨਿਆਣੇ।
ਹੈਂ? ਅੱਛਾ, ਆ ਮਾਤਾ ਵਾ। ਹਾਂ, ਮਾਤਾ ਆ, ਬੱਚੇ ਆ, ਹਨਾ। ਤੇ ਬਾਪੂ ਜੀ, ਹੋਰ ਮਾਤਾ ਸਤਿ ਸ਼੍ਰੀ ਅਕਾਲ।
ਪਾਪਾ,
ਹੋਰ ਠੀਕ ਠਾਕ ਜੀ?
ਬਾਪੂ ਜੀ ਦਾ ਪੁੱਤ ਪਤਾ ਨਹੀਂ ਕੀ ਪਤਾ ਪੀ ਪੂ ਕੇ ਤੁਰੇ,
ਕਿੱਥੇ ਚਲੇ ਗਏ ਬਾਪੂ ਜੀ?
ਪਾਪਾ ਕਿੱਥੇ? ਓਏ ਮਾਤਾ, ਪਾਪਾ ਕਿੱਥੇ?
ਪੀ ਪੂ ਕੇ ਤੁਰੇ, ਉਹ ਪੀ ਪੂ ਕੇ ਤੁਰਿਆ ਫਿਰਦਾ ਕੀ ਪਤਾ।
ਵੇਲਾ ਮਾਤਾ ਜੀ, ਤੁਹਾਡੀ ਨਾ ਵੀਡੀਓ ਆਈ ਸੀ ਇੱਕ, ਕਿਸੇ ਵੀਰ ਨੇ ਵੀਡੀਓ ਪਾਈ ਤੁਹਾਡੀ।
ਉੱਥੇ ਲੱਭੇ ਨਹੀਂ।
ਅਸੀਂ ਆਏ ਆ ਸੰਸਥਾ ਤੋਂ ਆਏ ਆ। ਤੇ ਇਹ ਕੀ ਹਿਸਾਬ ਕਿਤਾਬ, ਕੀ ਗੱਲਬਾਤ ਆ?
ਏਦਾਂ ਬੇਟਾ ਸੌਦਾ ਸੌਦਾ ਲਾਉਣੀ ਨਹੀਂ ਹਾਂ ਮੈਂ ਸ਼ਹੀਦਾਂ ਸਾਹਿਬ ਇੱਥੇ, ਤੇ ਹੁਣ ਉਹ ਮੀਆਂ ਮੂੰਹਾਂ ਦਾ ਕਰਕੇ ਰਾਸ ਗਈ ਟੁੱਟ।
ਅੱਛਾ ਹਾਂਜੀ। ਤੇ ਆਹ ਬੱਚੇ ਕੌਣ ਨਾ?
ਇਹ ਦੋਹਤੀਆਂ ਦੋਹਤੇ।
ਅੱਛਾ, ਦੋ ਧੀਆਂ ਵਾ। ਤੇ ਇਹਨਾਂ ਨੂੰ ਸੜਕ ਤੇ ਕਾਹਤੋਂ ਲੈ ਕੇ ਰੱਖਦੇ ਨਾਲ ਹੀ?
ਨਹੀਂ, ਹੁਣ ਮੈਂ ਤੇ ਆਹ ਵਿਚਾਰੀ ਕੁੜੀ ਨੇ ਕਮਰਾ ਲਿਆ, ਇਹਦਾ ਵੀ ਕਿਰਾਇਆ ਟੁੱਟਾ ਏ।
ਇਹ ਬੇਟੀ ਤੁਹਾਡੀ?
ਹਾਂਜੀ, ਤੇ ਉਹਦੇ ਘਰ ਅੱਜ 8 ਦਿਨ ਹੋ ਗਏ ਘਰੇ ਜਾਈਦਾ ਹੁਣ।
ਅੱਛਾ,
ਹਾਂਜੀ,
ਤੁਹਾਡੀ ਨਾ ਕਿਸੇ ਵੀਰ ਨੇ ਵੀਡੀਓ ਭੇਜੀ ਸਾਨੂੰ, ਅਸੀਂ ਆਏ ਆ ਅਨਾਥ ਆਸ਼ਰਮ ਤੋਂ ਆਏ ਆ।
ਆਇਆ ਸੀ, ਪਰਸੋਂ ਆਇਆ ਸੀ।
ਠੀਕ ਹੈ ਜੀ। ਹਾਂ, ਤੇ ਵੀਰਾਂ ਭੈਣਾਂ ਨੇ ਬਹੁਤ ਮੈਨੂੰ ਵੀਡੀਓ ਭੇਜੀ, ਅਸੀਂ ਅਨਾਥ ਆਸ਼ਰਮ ਤੋਂ ਆਏ ਆ।
ਮੈਂ ਜਾ ਸਕਦਾ?
ਹਾਂ ਹਾਂ, ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ ਜੀ।
ਓਕੇ ਭਾਈ, thank you ਪਿਆਰੀ ਮਾਤਾ।
ਹਾਂ ਧੰਨਵਾਦ, thank you.
ਅੱਛਾ ਮਾਤਾ, ਦੱਸ ਦੀ ਭਾਜੀ ਨੂੰ ਆ ਕਿਹੜੇ ਤੇਰਾ ਕੰਪਨੀ ਮੰਗਾਈ।
ਹਾਂ ਅੱਛਾ, ਤੇ ਤੁਸੀਂ ਰੋਡ ਤੇ ਕਾਹਤੋਂ ਰਹਿੰਦੇ ਜੀ?
ਤੇ ਉਹ ਬੇਟਾ ਫਿਰ ਹੁਣ ਫਿਰ ਕੀ ਕਰੀਏ ਜਦੋਂ ਨਹੀਂ ਮਤਲਬ ਸਮਾਨ ਸਮੂਨ ਵੀ ਸਾਰਾ ਭਿੱਜ ਭੁੱਜ ਗਿਆ, ਗਰਕ ਹੋ ਗਿਆ।
ਅੱਛਾ
ਤੇ ਇਹਨੇ ਵਿਚਾਰੀ ਨੇ ਇਹਦਾ ਵੀ ਕਿਰਾਇਆ ਚੜਿਆ ਵਿਚਾਰੀ ਦਾ, ਉਹ ਵੀ ਜਾਨ ਖਾ ਰਹੇ ਆ ਮਾਲਕ ਮਕਾਨ।
ਅੱਛਾ, ਤੇ ਇਹਦਾ ਭੈਣ ਦਾ ਘਰ ਵਾਲਾ?
ਤਲਾਕ ਹੋਇਆ ਮੇਰੀ ਬੇਟੀ।
ਤਲਾਕ ਇਹਦੀ
ਤੇਰਾ ਤਲਾਕ ਹੋਇਆ। ਭੈਣੇ ਤੇਰਾ ਵੀ ਪਤਾ ਲੱਗਿਆ ਸੀ ਤੂੰ ਕੁਛ ਨਸ਼ਾ ਨੁਸ਼ਾ ਕਰਦੀ ਆ, ਹਨਾ?
ਨਾ, ਉਹ ਦੂਜੀ ਕੁੜੀ।
ਅੱਛਾ, ਦੂਜੀ ਆ।
ਦੂਜੀ ਆ।
ਉਹ
ਇਹ ਤਿੰਨੇ ਬੱਚੇ ਤੁਹਾਡੇ ਆ?
ਇਹ ਉਹਦੀ ਭੈਣ, ਮੇਰੀ ਭੈਣ ਦੇ
ਇਹ ਉਹਦੇ ਬੱਚੇ ਆ।
ਅੱਛਾ, ਦੋ ਦੇ। ਤੇ ਜੇ ਉਹਦੇ ਦੋ ਬੱਚੇ ਆ ਤੇ ਤੁਸੀਂ ਕਾਹਤੋਂ ਰੱਖਦੇ ਨਾਲ? ਉਹ ਨਹੀਂ ਰੱਖਦੀ ਨਾਲ?
ਇਹ ਜਾਂਦੇ ਹੀ ਨਹੀਂ ਉਹਦੇ ਕੋਲ, ਇਹ ਜਾਂਦੀ ਵੀ ਨਹੀਂ ਜੇ।
ਨਹੀਂ ਮਾਤਾ, ਨਿੱਕੇ ਨਿੱਕੇ ਬੱਚੇ ਆ, ਹੁਣ ਤੁਸੀਂ ਸੜਕ ਤੇ ਰਾਤ ਨੂੰ ਐਦਾਂ ਲੈ ਕੇ ਤੁਰੇ ਫਿਰਦੇ ਰਹਿੰਦੇ ਜੇ।
ਹੁਣ ਇਹਨੇ ਸ਼ਾਮੀ ਮੈਂ ਤਾਂ ਆਈ 3:30 ਵਜੇ ਘਰੋਂ,
ਅੱਛਾ, ਕੋਈ ਨੀ, ਲੰਘ ਜਾਓ ਵੀਰ ਜੀ, ਲੰਘ ਜਾਓ।
3:30 ਵਜੇ ਬੇਟਾ ਆਏ ਘਰੇ।
ਤੇ ਪਿੰਡ ਕਿਹੜਾ ਵੈਸੇ ਤੁਹਾਡਾ?
ਪਿੰਡ ਤੇ ਸਾਡਾ ਬੜੀ ਦੂਰ ਆ, ਗੁਰਦਾਸਪੁਰ ਸਹੁਰੇ ਮੇਰੇ।
ਕਿੱਥੇ ਆ? ਕਿਹੜਾ ਪਿੰਡ ਆ?
ਗੁਰਦਾਸਪੁਰ।
ਖਾਸ ਹੀ ਗੁਰਦਾਸਪੁਰ ਆ?
ਨਹੀਂ ਨਹੀਂ, ਖੁਸ਼ੀਪੁਰ ਹੀ, ਉੱਥੋਂ ਵੀ ਜਗ੍ਹਾ ਜੁਗਾ ਉਹਨਾਂ ਨੇ ਵੇਚ ਵੂਚ ਦਿੱਤੀ ਹੈ।
ਅੱਛਾ, ਤੇ ਇੱਥੇ ਕਦੋਂ ਦੇ ਆਏ ਜੇ?
ਇੱਥੇ ਤੇ ਮੈਂ ਛੋਟੀ ਜਿਹੀ ਹਾਂ ਨਾ, ਇਹ ਆ ਮੇਰੀ ਕੁੜੀ ਛੋਟੀ ਜਿਹੀ, ਉਹ ਜਿਹੜੀ ਆ ਉਹ ਸਾਲ ਕੁ ਦੀ ਜਦੋਂ ਇੱਥੇ ਆਏ।
ਹਾਂ ਹਾਂ, ਤੇ ਫਿਰ ਕਿੱਦਾਂ ਪਾਲਣ ਪੋਸ਼ਣ ਕਿੱਦਾਂ ਹੁੰਦਾ ਇਹਨਾਂ ਦਾ?
ਏਦਾਂ ਬੇਟਾ ਗੁਰੂ ਘਰੋਂ ਫੁਲਕਾ ਫਲਕਾ ਛਕ ਲਈਦਾ।
ਅੱਛਾ,
ਹਾਂਜੀ, ਫੁਲਕਾ ਫਲਕਾ ਛਕੀ ਦਾ ਗੁਰੂ ਘਰੋਂ, ਕੀ ਕਰੀਏ ਹੁਣ? ਹੁਣ ਵੀ ਸ਼ਾਮੀ ਆਣ ਕੇ ਚੌਲ ਖਾਦੇ ਆ।
ਅੱਛਾ।
ਉਹਨੂੰ ਤੇ ਮੇਰੇ ਘਰ ਵਾਲੇ ਤੇ ਕਹਿੰਦੇ ਦਾਰੂ ਲਾਈ, ਉਹਦੀ ਟੁੱਟਦੀ ਨਹੀਂ।
ਨਹੀਂ ਤੇ ਜਿਹੜੀ ਤੁਹਾਡੀ ਧੀ ਨਸ਼ੇ ਕਰਦੀ ਆ ਤੇ ਇਹ ਉਹਦੇ ਬੱਚੇ ਆ, ਤੇ ਇਹ ਬੱਚੇ ਮੰਨ ਕੇ ਚੱਲੋ ਕਿ ਤੁਸੀਂ ਏਦਾਂ ਸੜਕ ਤੇ ਰਾਤ ਨੂੰ ਵੀ ਸੜਕ ਤੇ ਲੈ ਕੇ ਸੌਂਦੇ ਸੀ? ਹੁਣ ਹਫ਼ਤਾ ਤੇ ਹੋ ਗਿਆ ਘਰੇ ਜਾਂਦੇ ਆ ਪਹਿਲਾਂ?
ਪਹਿਲਾਂ ਇੱਥੇ ਸੌਂਦੇ।
ਅੱਛਾ, ਇੱਥੇ ਸੌਂਦੇ ਤੇ ਉਹਦਾ ਆਪਦਾ ਘਰ ਵਾ ਉਹ?
ਹਾਂ। ਨਹੀਂ, ਕਿਰਾਏ ਤੇ ਵਿਚਾਰੀ ਉਹ ਵੀ ਕਿਰਾਏ ਤੇ ਹੀ ਪੁੱਤ, ਆਪਣਾ ਘਰ ਉਹਦਾ ਵੀ ਨਹੀਂ ਵਿਚਾਰੀ ਉੱਥੇ।
ਹਾਂ। ਹੂੰ। ਅੱਛਾ ਮਾਤਾ ਜੀ, ਜੇਕਰ ਤੁਸੀਂ ਕਹੋ ਹਨਾ, ਤੁਸੀਂ ਚਾਹੋ, ਬਾਪੂ ਬੇਬੇ ਤੁਸੀਂ ਦੋਵੇਂ ਚਾਹੋ ਜੀ, ਮੈਂ ਤੁਹਾਨੂੰ ਆਪਣੇ ਕੋਲ ਲਿਜਾ ਸਕਦਾ ਵਾਂ।
ਹਾਂਜੀ।
ਠੀਕ।
ਲੜਕਾ ਮੇਰਾ ਵਿਚਾਰਾ ਕਪੂਰਥਲੇ ਵਾਲੀ ਜੇਲ੍ਹ 'ਚ।
ਉਹਨੂੰ ਕੀ ਕਾਤੋਂ?
ਉਹ ਯਾਰ ਦੋਸਤ ਸੀ।
ਹਾਂਜੀ।
ਆ ਸੱਤਵਾਂ ਸਾਲ ਜਾਣ ਡਿਆ।
ਹਾਂਜੀ।
ਯਾਰ ਦੋਸਤ ਸੀ ਤੇ ਉਹਨੂੰ ਉਹ ਕਹਿੰਦਾ ਵੀ ਮਾਰ ਦੇਣਾ ਮੈਂ, ਵਿਚਾਰੇ ਨੂੰ ਕੰਮ ਤੇ ਭੇਜਤਾ।
ਅੱਛਾ।
ਤੇ ਉੱਥੋਂ ਸੋਮਵਾਰ ਉਹ ਵਿਚਾਰਾ ਰਾਤੀ ਆਇਆ।
ਨਹੀਂ, ਜੇਲ੍ਹ ਚ ਕਾਰਨ ਕੀ ਹੈ? ਕਾਹਦਾ ਕੇਸ ਉੱਤੇ?
ਤੁਹਾਨੂੰ ਦੱਸ ਦਿੰਦੀ ਆ ਨਾ। ਤੇ ਉਹ ਵਿਚਾਰਾ ਉੱਥੇ ਚਲ ਗਿਆ।
ਹਾਂ।
ਉਹ ਕਿਤੇ ਆਉਂਦਾ, ਉਹਨੂੰ ਲੱਭ ਗਿਆ ਮੋਟਰਸਾਈਕਲ ਤੇ, ਕਿਸੇ ਦੇ ਮੋਟਰਸਾਈਕਲ ਤੇ ਬੈਠਾ ਸੀ, ਜਿਨ੍ਹਾਂ ਦੇ ਕੰਮ ਤੇ ਲੱਗਾ ਸੀ।
ਹੂੰ। ਨਾ ਪੁੱਤ, ਅੱਖ ਤੇ ਨਾ ਮਾਰ ਬਾਜੂ।
ਉਹਦੇ ਮਗਰ ਹੀ ਉਹ ਲੱਗ ਕੇ ਆਣ ਕੇ ਤੇ ਉਹ ਘਰ ਗਿਆ ਤੇ ਘਰ ਕੋਠੇ ਚੜ ਗਿਆ ਮੁੰਡਾ ਉਹ।
ਹੂੰ।
ਤੇ ਫਿਰ ਜਦੋਂ ਦੋ ਜਵਾਨ ਉੱਠਦੇ, ਇੱਕ ਦੇ ਢੈਂਦਾ ਹੀ ਢੈਂਦਾ ਫਿਰ।
ਪਹਿਲਾਂ ਕੋਈ ਕੰਮ ਧੰਦਾ ਕਰਦੇ ਸੀ?
ਮੈਂ ਸੌਦਾ ਵੇਚਦੀ ਬਾਬੇ ਜੀ।
ਅੱਛਾ, ਸੌਦਾ ਵੇਚਦੀ।
ਹਾਂਜੀ।
ਤੇ ਹੁਣ ਨਹੀਂ ਵੇਚਦੇ?
ਹੁਣ ਮੀਆਂ ਦਾ ਕਰਕੇ ਕੰਮ।
ਕੰਮ ਮਤਲਬ ਕਿ ਠੰਡਾ ਪੈ ਗਿਆ ਕੰਮ।
ਹਾਂਜੀ, ਖਿਡੌਣੇ ਖਿਡਾਣੇ ਵੇਚਦੀ ਹੁੰਦੀ। ਤੇ ਹੁਣ ਬੇਟਾ ਫਿਰ ਇਦਾਂ ਹੀ ਕੀ ਕਰੀਏ, ਸੌਂਦੇ ਰਹੇ ਵਾਹਵਾ, 2-3 ਮਹੀਨੇ ਸੁੱਤੇ ਬਾਹਰ।
ਅੱਛਾ, ਰੋਡ ਦੇ ਉੱਪਰ ਹੀ?
ਹਾਂਜੀ।
ਤੇ ਕੋਈ ਆਇਆ ਨਹੀਂ ਤੁਹਾਡੀ ਸਹਿਯੋਗ ਦੇਣ?
ਨਹੀਂ, ਉਹ ਮੁੰਡੇ ਨੇ ਵਿਚਾਰੇ ਨੇ ਮੈਨੂੰ ਉਦਣ ਖੜਿਆ ਐਤਵਾਰ, ਪਿਛਲੇ ਐਤਵਾਰ ਖੜੀ ਸੀ ਉਹਨੇ ਵੀਡੀਓ ਬਣਾਈ।
ਹਾਂਜੀ। ਅੱਛਾ, ਉਹ ਮੁੰਡੇ ਨੇ ਪਿਛਲੇ।
ਹਾਂਜੀ।
ਆਹੋ, ਤੇ ਸਾਡੇ ਕੋਲ ਵੀਡੀਓ ਆਈ ਹੈ ਕੱਲ ਕੇ ਪਰਸੋਂ। ਹੋਰ ਵੀਰੇ ਕਿੱਦਾਂ, ਠੀਕ ਠਾਕ ਜੀ? ਤੇ
ਤੇ ਉਹ ਜਰਾਬਾਂ ਜਰੂਬਾਂ ਵਿਚਾਰਾ ਦੇ ਕੇ ਗਿਆ ਬੱਚਿਆਂ ਨੂੰ, ਨਾਲ ਖਾਣ ਪੀਣ ਨੂੰ ਦੇ ਕੇ ਗਿਆ ਵਿਚਾਰਿਆਂ ਨੂੰ।
ਅਸਾਂ ਜੀ ਵੇਖੋ ਨਿੱਕੇ ਨਿੱਕੇ ਬੱਚੇ ਆ ਤੇ ਵੇਖੋ ਇਹਨਾਂ ਦੀ ਮਾਤਾ ਦੱਸਦੇ ਆ ਕਿ ਨਸ਼ੇ ਕਰਦੀ ਆ ਤੇ ਮਾਂ ਹੁਣ ਹਫਤਾ ਇੱਕ ਹੋ ਗਿਆ ਇਹਨਾਂ ਨੂੰ ਲੈ ਕੇ ਤੇ ਕਿਸੇ ਕਮਰੇ 'ਚ ਰਹਿੰਦੀ ਆ, ਪਰ ਹਫਤਾ ਪਹਿਲਾਂ ਇੱਥੇ ਲਾਗੇ ਜਿੱਥੇ ਰੋਡ ਵਾ, ਜਿੱਥੋਂ ਦੀ ਤੁਸੀਂ ਉਹ ਵੀਡੀਓ ਵਾਇਰਲ ਹੋਈ ਦੇਖੀ ਸੀ, ਮਾਤਾ ਉੱਥੇ ਰਹਿ ਰਹੀ ਸੀਗੀ। ਤੇ ਮਾਤਾ ਜੀ, ਬਾਪੂ ਜੀ ਕਦੋਂ ਕਦੇ ਗਏ ਆ?
ਬਾਪੂ ਜੀ ਦੇ ਪਰਸੋਂ ਦਾ ਬਸ ਸ਼ਰਾਬ ਪੀ ਜਾਣ ਡਿਆ।
ਨਹੀਂ ਪਰ ਹੈ ਨਹੀਂ, ਤੁਸੀਂ ਕਹਿੰਦੇ ਨਾ ਹੈਗਾ ਨਹੀਂ ਬਾਪੂ, ਲਾਗੇ ਨਹੀਂ ਆ।
ਇੱਥੇ ਨਹੀਂ ਜੇ ਹੈਗਾ ਲਾਗੇ, ਉਹ ਕਿਤੇ ਪੀਂਦਾ ਪੂੰਦਾ ਤੇ ਸਿਰ ਸੁਰ ਫੜਵਾਇਆ ਹੋਣ ਕਿਤੇ ਕੁੜੀ।
ਨਹੀਂ, ਤੁਹਾਨੂੰ ਕਦੋਂ ਦਾ ਮਿਲਿਆ ਵਾ?
ਮੈਨੂੰ ਰਾਤੀ ਮਿਲਿਆ, ਸਾਡਾ ਬੂਹਾ ਖੜਕਾ ਖੜਕਾ ਕੇ ਉਹਨੇ ਬੜਾ ਪਰੇਸ਼ਾਨ ਕੀਤਾ।
ਅੱਛਾ, ਤੁਸੀਂ ਘਰ ਚਲ ਜਾਂਦੇ ਜੀ ਹੁਣ।
ਆ ਤੁਹਾਨੂੰ ਪਤਾ ਕਿਰਾਏ ਤੇ ਬੇਟਾ ਅਗਲੇ ਰਹਿਣ ਨਹੀਂ ਦਿੰਦੇ ਮੁੜ ਕੇ ਏਦਾਂ। ਜਦੋਂ ਕੋਈ ਪਰ ਉਹਨਾਂ ਨੇ ਫਿਰ ਭਜਾਇਆ ਉਹਨੂੰ।
ਤੇ ਤੁਸੀਂ ਆ ਜਾਓ, ਮੇਰੇ ਕੋਲ ਆ ਜਾਓ।
ਬੇਟਾ ਹੁਣ ਵੇਖਾਂਗੇ, ਹੁਣ ਕੀ ਕਰੀਏ, ਰਿਸ਼ਤੇਦਾਰ ਇੱਥੇ ਆਣ, ਕੀ ਕਰੀਏ, ਰਿਸ਼ਤੇਦਾਰ ਇੱਧਰ ਹੈ।
ਹੂੰ। ਨਹੀਂ ਮਾਤਾ, ਰਿਸ਼ਤੇਦਾਰਾਂ ਨੂੰ ਕੀ ਆਖਣਾ, ਰਹਿੰਦੇ ਤੇ ਤੁਸੀਂ ਰੋਡ ਦੇ ਉੱਪਰ ਜੇ, ਸੜਕ ਦੇ ਉੱਪਰ ਰਹਿੰਦੇ ਜੇ ਹਨਾ, ਤੇ ਰਿਸ਼ਤੇਦਾਰ ਕਿਹੜਾ ਕੁਝ ਤੁਹਾਡਾ ਚੱਲਣ ਡਿਆ ਵਾ?
ਹਾਂਜੀ, ਉਹ ਤਾਂ ਹੈ।
ਮੈਂ ਤੁਹਾਨੂੰ ਇਦਾਂ ਕਰਦਾ ਵਾਂ, ਤੁਸੀਂ ਮੇਰੇ ਨਾਲ ਚੱਲ ਚਲੋ, ਅੱਜ ਦਾ ਦਿਨ ਚੱਲ ਚਲੋ, ਕੱਲ ਨੂੰ ਆਪਾਂ ਤੁਹਾਨੂੰ ਇੱਥੇ ਕੋਈ ਰੂਮ ਲੈ ਦਾਂਗੇ, ਜੇ ਨਹੀਂ ਮੇਰੇ ਕੋਲ ਜਾਣਾ ਤੇ ਕਮਰਾ ਲੈ ਦਾਂਗੇ ਕਿਰਾਏ ਤੇ।
ਨਹੀਂ, ਹੁਣ ਕੁੜੀ ਦੇ ਘਰ ਮਾੜਾ ਮੋਟਾ ਚਲੋ ਰਹਿੰਦੇ ਪਏ ਆ।
ਅੱਛਾ, ਕੁੜੀ ਰਹਿੰਦੀ ਕਿੱਥੇ ਆ?
ਹਾਂਜੀ। ਆਹ ਗਰਵਾਲੀ ਗੇਟ।
ਗਰਵਾਲੀ ਗੇਟ ਕਿੱਥੇ ਕੁ ਰਹਿੰਦੀ ਆ?
ਆਹ ਜਿਹੜੇ ਲਾਲ ਕੁਆਟਰ ਨਹੀਂ ਸਰਕਾਰੀ?
ਹਾਂਜੀ।
ਸਰਕਾਰੀ ਕੁਆਟਰਾਂ 'ਚ। ਤੇ ਉਹਦਾ 2000 ਮੰਗਦੇ ਫਿਰ।
ਨਹੀਂ ਮਾਤਾ, ਜਾਂ ਫਿਰ ਇਦਾਂ ਕਰ, ਰੋਡ ਤੇ ਨਹੀਂ ਮੇਰੀ ਮਾਂ ਨੇ ਰਹਿਣਾ ਫਿਰ।
ਹਾਂ, ਨਹੀਂ ਪੁੱਤ, ਰੋਡ ਹਾਂ, ਹੁਣ ਨਹੀਂ ਪੁੱਤ ਰਹਿੰਦੀ।
ਸੜਕ ਤੇ ਨਹੀਂ ਰਹਿਣਾ, ਹਨਾ? ਹਾਂ, ਕਿਉਂਕਿ ਮੈਨੂੰ ਬੜੇ ਫੋਨ ਲਾਏ ਵੀਰਾਂ ਨੇ ਵੀ ਵੀਰ ਉੱਥੇ ਜਾਓ, ਆਪਣੀ ਮਾਂ ਵਾ, ਪੰਜਾਬੀ ਮਾਂ ਵਾ, ਤੇ ਤੁਸੀਂ ਉਹਦੀ ਜਾ ਕੇ ਹੈਲਪ ਕਰੋ, ਸਹਿਯੋਗ ਦਿਓ।
ਹਾਂਜੀ।
ਠੀਕ ਹੈ ਜੀ, ਬਹੁਤ ਵੀਡੀਓ ਵਾਇਰਲ ਹੋਈ, ਬੜੇ ਵੀਰਾਂ ਭਰਾਵਾਂ ਨੇ ਫੋਨ ਲਾਏ ਮੈਨੂੰ।
ਹਾਂਜੀ। ਪੁੱਤ ਮੈਂ ਐਤਵਾਰ ਦੀ, ਪਿਛਲੇ ਐਤਵਾਰ ਦੀ।
ਜੇ ਮਾਤਾ ਜੀ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ, ਕਿੱਦਾਂ ਮਿਲ ਸਕਦਾ ਵਾ, ਕਿੱਥੇ ਮਿਲ ਸਕਦਾ?
ਤੁਸੀਂ ਸ਼ਾਮ ਨੂੰ ਫਿਰ ਇੱਥੇ ਮਿਲ ਲਿਓ ਮੈਨੂੰ ਇੱਥੇ।
ਇੱਥੇ ਹੀ ਆ ਗੇਟ ਦੇ ਲਾਗੇ ਹੀ?
ਇੱਥੇ ਸ਼ਹੀਦਾਂ ਹੀ ਸ਼ਾਮਾਂ ਨੂੰ ਮੈਂ ਆਉਂਦੀ।
ਅੱਛਾ, ਸ਼ਾਮ ਨੂੰ ਸ਼ਹੀਦਾਂ ਹੀ ਮਿਲਦੇ ਆ।
ਹਾਂਜੀ।
ਨਹੀਂ ਹੁਣ ਮਾਤਾ ਸ਼ਹੀਦਾਂ ਵੀ ਬੜੀ ਸੰਗਤ ਹੁੰਦੀ ਆ, ਇੱਥੇ ਕਿੱਥੇ ਕੁ ਹੋਇਆਗਾ ਹੁੰਦੇ ਜੇ ਤੁਸੀਂ ਕੋਈ ਟਿਕਾਣਾ?
ਨਹੀਂ, ਉਹ ਮੁੰਡੇ ਨੇ ਲੱਭ ਮੈਨੂੰ, ਉਹ ਜਿਹੜੇ ਮੁੰਡੇ ਨੇ ਵੀਡੀਓ ਪਾਈ ਨਾ, ਉਹਨੇ ਪਰਸੋਂ ਮੈਨੂੰ ਲੱਭ ਲਿਆ ਵਿਚਾਰੇ ਨੇ ਇੱਥੇ।
ਹਾਂ ਹਾਂ ਸੰਗਤ ਜੀ, ਇਹ ਜਿਹੜਾ ਬਾਬੇ ਸ਼ਹੀਦਾਂ ਸਾਹਿਬ ਬਾਬੇ ਦੀਪ ਸਿੰਘ ਦਾ ਗੁਰਦੁਆਰਾ ਵਾ, ਇਹ ਤੋਂ ਤੁਸੀਂ ਜਦੋਂ ਰਾਈਟ ਸਾਈਡ ਤੇ ਵੇਖੋਗੇ ਤੇ ਇਧਰਲੇ ਬੰਨੇ ਆ ਗੇਟ ਵਾ, ਰਾਮਗੜੀਆ ਗੇਟ ਵਾ। ਰਾਮਗੜੀਆ ਗੇਟ ਦੇ ਨਾਲ ਹੀ ਉਸ ਤੋਂ ਮਤਲਬ ਕਿ 2-4 ਕਦਮ ਅੱਗੇ ਆ ਮਾਤਾ ਉੱਥੇ ਹੀ ਰਹਿੰਦੇ ਆ। ਚਾਟੀਵਿੰਡ ਚੌਂਕ ਹੈਗਾ ਜੀ। ਹਾਂ, ਚਾਟੀਵਿੰਡ ਚੌਂਕ ਆ, ਚਾਟੀਵਿੰਡ ਚੌਂਕ ਆ ਜਿੱਥੇ ਮੈਂ ਖੜਾ ਵਾਂ। ਚਾਟੀਵਿੰਡ ਚੌਂਕ ਦੇ ਨਾਲ ਹੀ ਗਰਵਾਲੀ ਉਹ ਦੂਜਾ ਗੇਟ ਵਾ, ਰਾਮਗੜੀਆ ਗੇਟ ਆ, ਇਹਦੇ ਨਾਲ ਹੀ ਬਾਪੂ ਬੇਬੇ ਇਹ ਦਿਨੇ ਤੁਰੇ ਫਿਰਦੇ ਰਹਿੰਦੇ ਆ। ਹੁਣ ਮੈਂ ਮਾਤਾ ਨੂੰ ਬੇਨਤੀ ਕਰ ਰਿਹਾ ਵਾਂ, ਜੋ ਮੈਨੂੰ ਸੰਗਤ ਨੇ ਹੁਕਮ ਲਾਇਆ ਵਾ, ਕਿ ਜਾਂ ਤੇ ਇਹਨਾਂ ਨੂੰ ਆਸ਼ਰਮ 'ਚ ਲੈ ਜਾਓ ਕਿਉਂਕਿ ਬੱਚੇ ਨਿੱਕੇ ਨਿੱਕੇ ਆ, ਜਾਂ ਫਿਰ ਇਹਨਾਂ ਨੂੰ ਕੋਈ ਕਿਰਾਏ ਤੇ ਜੇ ਰੂਮ ਲੈ ਕੇ ਦੇ ਦਿਓ। ਮਾਤਾ ਅਸੀਂ ਸੌਦਾ ਵੀ ਦੇ ਦਾਂਗੇ।
ਹਾਂ, ਕੋਈ ਗੱਲ ਨੀ।
ਠੀਕ ਹੈ ਨਾ? ਭੈਣ ਨੇ ਮੈਨੂੰ ਇੱਕ ਦੋ ਨੇ ਬਾਹਰੋਂ ਫੋਨ ਲਾਇਆ ਵਾ ਵੀ ਆਪਾਂ ਉਹਨਾਂ ਦੀ ਸਪੋਰਟ ਕਰੀਏ, ਸਹਿਯੋਗ ਦਈਏ। ਤੁਹਾਡੇ ਕੋਲ ਕੋਈ ਫੋਨ ਨੰਬਰ ਹੈਗਾ ਵਾ ਕੋਈ?
ਫੋਨ ਨੰਬਰ ਇਹੋ ਕੁੜੀ ਮੇਰੀ ਲੜਕੀ ਦਾ ਹੀ ਆ ਬਸ।
ਲੜਕੀ ਦਾ ਨੰਬਰ, ਉਹ ਭੈਣ ਕਿੱਥੇ ਚਲੇ ਗਈ ਆ?
ਉਹ ਤੇ ਚੱਲ ਗਈ ਹੋਣੀ, ਚੱਲ ਗਈ ਆ।
ਚਲੇ ਗਈ ਆ। ਜੇ ਫੋਨ ਮਾਤਾ ਮੈਂ ਆਪਣਾ ਨੰਬਰ ਦੇ ਦਾਂ।
ਇਹ ਉਹਦੀ ਵੱਡੀ ਲੜਕੀ ਆ।
ਅੱਛਾ, ਤੂੰ ਵੀ ਇੱਥੇ ਹੀ ਰਹਿੰਦੀ ਆ?
ਉਹ ਕੁੜੋ ਲੜਕੀ ਦਾ।
ਮੈਂ ਆਪਣੇ ਘਰੇ ਜਾ।
ਅੱਛਾ, ਕਿਹਦੀ ਵੱਡੀ ਲੜਕੀ ਆ? ਭੈਣ ਦੀ?
ਹਾਂ, ਇਹ ਤਿੰਨੇ ਬੱਚੇ।
ਤੇ ਜਿਹੜੇ ਆ ਤਿੰਨੇ ਬੱਚੇ ਉਹਦੇ ਆ? ਅੱਛਾ, ਤੇ ਉਹਦਾ ਘਰ ਵਾਲਾ?
ਘਰ ਵਾਲਾ 3 ਸਾਲ ਹੋ ਗਏ ਭੱਜ ਗਿਆ।
ਅੱਛਾ, ਉਹ ਵੀ ਭੱਜ ਗਿਆ। ਤੇ ਹੁਣ ਉਹ ਕੀ ਕਰਦੀ ਉੱਥੇ, ਕੀ ਕਰਦੀ ਹੈ ਬੱਚੇ ਦੇ ਉੱਤੇ ਤੁਹਾਡੇ ਕੋਲ ਆ?
ਕੁਛ ਵੀ ਨਹੀਂ, ਏਦਾਂ ਨਸ਼ਾ ਨੁਸ਼ਾ ਕੁੜੀਆਂ ਕੜੀਆਂ ਨਾਲ ਕਰਕੇ ਨਹੀਂ ਪਰੇਸ਼ਾਨ, ਨਹੀਂ ਮੰਨਦੀ, ਕੀ ਕਰੀਏ ਬੇਟਾ।
ਕਿੰਨੀ ਉਮਰ ਉਹਦੀ?
ਉਹ ਜਿਹੜਾ ਮੇਰਾ ਲੜਕਾ ਉੱਥੇ ਗਿਆ ਨਾ ਜੇਲੇ, ਉਹਦੇ ਨਾਲੋਂ 1 ਸਾਲ 1.5 ਸਾਲ ਵੱਡੀ ਹੈ।
ਹਾਂ। ਅੱਛਾ।
ਹਾਂਜੀ।
ਕਿ
ਵੀਰੇ, ਮੇਰਾ ਮਾਮੂ ਵੀ ਤੁਹਾਡੇ ਵਰਗਾ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ।
ਹੁਣ ਮਾਤਾ ਕਿੱਦਾਂ ਹੱਲ ਕਰੀਏ ਫਿਰ ਤੇਰਾ? ਵੇਖ ਲੈ, ਥੋੜੇ ਕੁ ਦਿਨ ਮੇਰੇ ਨਾਲ ਚੱਲ ਚੱਲ, ਤੈਨੂੰ ਰੂਮ ਲੈ ਦਾਂਗੇ, ਤੈਨੂੰ ਕਿਰਾਏ ਤੇ ਰੂਮ ਲੈ ਦਾਂਗੇ, ਠੀਕ ਆ ਕਿਤੇ?
ਕੋਈ ਨਹੀਂ ਬੇਟਾ, ਇੱਥੇ ਕਰ ਦਿਓ, ਕੋਈ ਨਹੀਂ, ਮੈਂ ਇੱਥੇ ਲੈ ਲਊ, ਕੋਈ ਨਹੀਂ।
ਹਾਂ, ਇੱਥੇ ਰੂਮ ਕਿੰਨੇ, ਜਿੱਥੇ ਤੁਸੀਂ ਰਹਿੰਦੇ ਉੱਥੇ ਕਿੰਨਾ ਕਿਰਾਇਆ ਵਾ?
ਉਹ ਤੇ ਮੈਂ 1500 ਦੇਣੀ ਆ ਤੇ ਬਾਅਦ ਚ ਫਿਰ ਕਰ ਲਾਂਗੇ ਪਤਾ, ਕੋਈ ਗੱਲ ਨੀ।
ਕਿੱਦਾਂ?
ਬਾਅਦ ਚ ਪਤਾ ਕਰ ਲਾਂਗੇ।
ਅੱਛਾ, ਉੱਥੇ 1500 ਲੈਂਦੇ ਆ। ਤੇ
2000 ਮੰਗਦੇ ਤੇ ਪਾਣੀ ਪੂਣੀ ਨਹੀਂ ਹੈਗਾ, ਫਿਰ 1500 ਦੇਈਦਾ, ਪਾਣੀ ਬਾਹਰੋਂ ਭਰੀਦਾ।
ਅੱਛਾ, ਨਹੀਂ ਪਾਣੀ ਵਾਲਾ ਕਿੰਨੇ ਦਾ ਮਿਲਦਾ ਵਾ ਜੇ ਇੱਥੇ ਲਈਏ ਤਾਂ?
ਪਤਾ ਨਹੀਂ ਪੁੱਤ, ਕਿਰਾਏ ਤੇ ਬੜੇ ਆ, ਹੁਣ ਕੀ ਕਹਿ ਸਕਦੇ।
ਕਿਰਾਏ ਤੁਹਾਨੂੰ ਪਤਾ ਅੰਮ੍ਰਿਤਸਰ 'ਚ ਜੋ ਭਈਆ ਭੁਈਆ ਸਭ ਇੱਥੇ ਆਏ ਹੋਏ ਆ, ਇੱਥੇ ਕਿਰਾਇਆ ਜ਼ਿਆਦਾ ਹੈ।
ਤੁਸੀਂ ਇਦਾਂ ਕਰੋ, ਤੁਸੀਂ ਨਾ ਮੈਂ ਕਾਰਡ ਦੇ ਦੇਣਾ ਤੁਹਾਨੂੰ ਆਪਣਾ, ਤੁਸੀਂ ਮੈਨੂੰ ਫੋਨ ਲਾ ਦਿਓ।
ਹਾਂਜੀ, ਠੀਕ ਹੈ ਬੇਟਾ।
ਇੱਥੇ ਕਿਤੇ ਵੀ ਤੁਹਾਨੂੰ ਕਮਰਾ ਮਿਲਦਾ ਨਾ ਤੇ ਤੁਸੀਂ ਕਮਰਾ ਲੈ ਲਿਓ, ਕਿਰਾਇਆ ਕਮਰੇ ਦਾ ਭਰ ਕੇ, ਤੇ ਤੁਹਾਡਾ ਮਹੀਨੇ ਦਾ ਮੇਰੇ ਹਿਸਾਬ ਨਾਲ 1000-1500 ਦਾ ਰਾਸ਼ਨ ਵੀ ਤੁਹਾਨੂੰ ਵਾਧੂ ਆ।
ਹਾਂਜੀ,
ਮਤਲਬ ਕਿ 3000 ਰੁਪਇਆ ਜਾਂ 4000 ਰੁਪਇਆ ਮਹੀਨੇ ਦਾ ਤੁਹਾਡੇ ਤੋਂ ਮੁੱਕਣਾ ਨਹੀਂ ਆ।
ਕੋਈ ਗੱਲ ਨਹੀਂ।
ਠੀਕ ਆ। ਤੇ ਉੱਥੇ ਜਿਹੜਾ ਗਰਵਾਲੀ ਗੇਟ ਤੁਸੀਂ ਦੱਸਿਆ ਵਾ, ਉੱਥੇ ਜੇ ਕਿਸੇ ਨੇ ਉੱਥੇ ਜਾਣਾ ਹੋਵੇ, ਉੱਥੇ ਕਿੱਥੇ ਮਿਲੋਗੇ ਤੁਸੀਂ?
ਉੱਥੇ ਤੇ ਮੇਰੀ ਲੜਕੀ ਦਾ ਨੰਬਰ ਹੀ ਆ ਫਿਰ।
ਨਹੀਂ, ਉਹ ਕਿੱਥੇ ਐਡਰੈਸ ਤੁਹਾਡਾ?
ਆ ਦੂਜੇ ਲਾਲ ਕੁਆਟਰ
ਆ ਵੀਰੇ ਬੀਟੀਵੀ ਥਾਣਾ ਨੀ ਗਾ, ਬੀਟੀਵੀ ਥਾਣਾ ਨੀ ਗਾ,
ਹੈਂ? ਹਾਂ,
ਸੀ ਡਿਵੀਜ਼ਨ।
ਹਨਾ?
ਸੀ ਡਿਵੀਜ਼ਨ, ਸੀ ਡਿਵੀਜ਼ਨ।
ਹਨਾ, ਇੱਧਰ ਨੂੰ ਜਾ ਕੇ ਨਾ ਤੁਸੀਂ ਇੱਧਰ ਨੂੰ ਹੋ ਜਾਣਾ ਵਾ, ਠੀਕ ਆ ਨਾ?
ਹਾਂ,
ਤੇ ਫਿਰ ਇੱਕ ਦੋ ਗਲੀਆਂ ਛੱਡ ਕੇ ਫਿਰ ਸਾਡੀ ਗਲੀ।
ਦੋ ਧੀਆਂ ਵਾ ਤੁਹਾਡੀਆਂ ਤੇ ਤਿੰਨ ਤਿੰਨ ਆ ਇਹਨਾਂ ਉਹਦੀਆਂ ਪੋਤਰੀਆਂ, ਦੂਜੀ ਦੀਆਂ ਕੁੜੀਆਂ।
ਹਾਂਜੀ, ਤੋਂ ਹਾਂਜੀ ਹਾਂਜੀ। ਲੜਕੇ, ਮੇਰਾ ਨਾਂ ਕੁਲਵਿੰਦਰ ਕੌਰ ਹੈ ਤੇ ਘਰ ਉਹਦਾ ਨਾਂ ਤਰਸੇਮ ਸਿੰਘ।
ਤੁਹਾਡਾ ਨਾਂ ਕੀ ਵੈਸੇ? ਕੁਲਵਿੰਦਰ ਕੌਰ ਆ। ਤੇ ਤਰਸੇਮ ਸਿੰਘ ਆ।
ਹਾਂਜੀ।
ਵੇਖ ਲਓ ਸੰਗ ਜੀ, ਛੋਟੇ ਛੋਟੇ ਬੱਚੇ ਆ। ਕਈ ਲੋਕ ਕਹਿੰਦੇ ਆ ਕਿ ਸਾਨੂੰ ਰੱਬ ਨੇ ਦਿੱਤੇ ਨਹੀਂ ਹਨਾ, ਪਰ ਜਿਹਨੂੰ ਰੱਬ ਦਿੰਦਾ ਵਾ ਉਹ ਵੇਖੋ ਇਦਾਂ ਵਿਚਾਰੇ ਸੜਕਾਂ ਤੇ ਰੋਲਣ ਡਏ ਆ। ਹੁਣ ਨਿੱਕੇ ਨਿੱਕੇ ਬੱਚੇ ਆ, ਪੈਰੋਂ ਨੰਗੇ ਆ। ਮੈਂ ਵੀ ਹੁਣ ਚੰਗਾ ਭਲਾ ਮੁੰਡਾ ਵਾ, ਮੈਂ ਵੀ ਬੂਟ ਪਾਏ ਆ, ਕੋਟੀ ਪਾਈ ਆ, ਪਰ ਆ ਛੋਟੇ ਛੋਟੇ ਬੱਚੇ ਵੇਖ ਲਓ ਸਿਰੋਂ ਵੀ ਨੰਗੇ ਆ। ਤੇ ਮਾਤਾ, ਜਿਹੜੇ ਉਹ ਬੱਚੇ ਨੂੰ ਤੁਹਾਡਿਆਂ ਨੂੰ ਜਰਾਬਾਂ ਦੇ ਗਏ, ਬੂਟ ਦੇ ਗਏ, ਤੇ ਉਹ ਕਿੱਥੇ ਗਏ ਆ?
ਉਹ ਇਹ ਪਾਉਂਦੇ ਨਹੀਂ, ਉਹਦੇ ਬੂਟਾਂ ਵਿੱਚ ਆਉਂਦੀਆਂ ਜਰਾਬਾਂ ਘਰੇ ਪਈਆਂ ਈ।
ਨਹੀਂ ਮਾਤਾ ਜੀ, ਕਿਉਂ ਨਹੀਂ ਪਾਉਂਦੇ ਹੋਣਾ? ਨਿੱਕੇ ਨਿੱਕੇ ਜਵਾਕ ਆ, ਇਹਨਾਂ ਨੂੰ ਇੱਕ ਵਾਰੀ ਮਾੜਾ ਜਿਹਾ ਦੌਕਾ ਮਾਰ ਕੇ ਪਾਇਆ ਹੋਣਾ। ਠੰਡ ਹੈਗੀ ਬਾਈ, ਬਿਮਾਰ ਹੋ ਜਾਣਗੇ।
ਇਹ ਉਂਝ ਹੀ ਨਹੀਂ ਪਾਵੇ, ਬੂਟ ਪਾ ਕੇ ਨਹੀਂ ਅੱਜ ਜਰਾਬਾਂ ਪਾ ਚੱਪਲ ਪਾ ਕੇ।
ਨਹੀਂ, ਉਹ ਵੀਰ ਨੇ ਵੀਡੀਓ ਦੇ ਵਿੱਚ ਵੀ ਜਰਾਬਾਂ ਖੁਦ ਇਹਨਾਂ ਨੂੰ ਪਾਈਆਂ ਸੀਗੀਆਂ, ਤੇ ਜੇ ਠੰਡ ਲੱਗ ਗਈ, ਬਿਮਾਰ ਹੋ ਗਏ ਤੇ ਫੇਰ?
ਹਾਂਜੀ ਹਾਂਜੀ। ਇਹ ਪੁੱਤ ਨਹੀਂ ਮੰਨਦੇ, ਕੀ ਕਰੀਏ ਹੁਣ? ਇਹ ਤੋਂ ਵੱਡੀ ਕੁੜੀ ਇੱਥੇ ਤੁਰੀ ਫਿਰਦੀ ਆਵੇ, ਉਹਨੇ ਕੋਟੀ ਵਿੱਚ ਪਾਈ, ਕਹਿੰਦੀ ਠੰਡ ਲੱਗਦੀ, ਅੱਗੇ ਗਰਮੀ ਲੱਗਦੀ।
ਬੱਚਿਆਂ ਨੇ ਥੋੜੀ ਮਾਤਾ ਮੰਨਣਾ ਹੁੰਦਾ ਵਾ। ਹਾਂ, ਬੱਚਿਆਂ ਨੇ ਥੋੜੀ ਮੰਨਣਾ ਹੁੰਦਾ ਵਾ।
ਆਵੇ ਕੋਟੀ ਵਿੱਚ ਪਾਈ ਜੇ ਇਹਨੇ, ਕਹਿੰਦੀ ਗਰਮੀ ਲੱਗਦੀ।
ਕਮਾਲ ਹੋ ਗਈ। ਜੇ ਮੈਂ ਫੇਰ ਲੈ ਕੇ ਦੇ ਗਿਆ, ਤੂੰ ਫੇਰ ਲਾ ਦੇਣੇ ਆ।
ਚਲੋ ਕੋਈ ਨਹੀਂ ਪੁੱਤ, ਬਾਅਦ ਚ ਲੈ ਦਿਓ ਕੋਈ, ਬਾਅਦ ਚ ਲੈ ਦਿਓ।
ਹੈਂ? ਨਹੀਂ, ਉਹ ਵੀਰ ਥੋੜੇ ਦਿਨ ਹੋ ਗਏ, ਪਰਸੋਂ ਚੌਥੇ ਇਹਨਾਂ ਨੂੰ ਬੂਟ ਜਰਾਬਾਂ ਲੈ ਕੇ ਦੇ ਕੇ ਗਿਆ, ਪਾ ਕੇ ਗਿਆ ਖੁਦ।
ਆ ਪਿਛਲੇ
ਤੇ ਹੁਣ ਪਾਣੇ ਤੇ ਹੁਣ ਮਾਤਾ ਨੇ ਆਣਾ।
ਐਤਵਾਰ ਆਇਆ ਸੀ, ਐਤਵਾਰ, ਪਿਛਲੇ ਐਤਵਾਰ।
ਹਾਂ ਮਾਤਾ, ਇੱਕ ਗੱਲ ਹੈਗੀ ਊ ਸੰਗਤ ਜੀ, ਮੈਂ ਇੱਕ ਬੇਨਤੀ ਕਰਦਾ ਵਾਂ ਕਿ ਇੱਥੇ ਮਾਤਾ ਜੇਕਰ ਕਿਸੇ ਤੋਂ ਪੈਸਾ ਧੇਲਾ ਮੰਗੇ, ਮਾਤਾ ਪੈਸਾ ਧੇਲਾ ਨਹੀਂ ਕਿਸੇ ਤੋਂ ਮੰਗਣਾ, ਠੀਕ ਹੈ ਨਾ?
ਠੀਕ ਹੈ ਬੇਟਾ। ਨਹੀਂ ਮੈਂ ਨਹੀਂ
ਕਈ ਮੈਂ ਮਾਤਾ ਦੀ ਨਹੀਂ ਗੱਲ ਕਰਦਾ, ਕਈ ਲੋਕਾਂ ਨੇ ਨਾ ਆਪਣੇ ਬੱਚੇ ਵਿਖਾ ਵਿਖਾ ਕੇ ਇੱਕ ਸਿਸਟਮ ਬਣਾਇਆ ਹੁੰਦਾ ਮੰਗਣ ਦਾ।
ਨਹੀਂ ਨਹੀਂ ਪੁੱਤ, ਆਪਾਂ ਨਹੀਂ ਮੰਗਦੇ।
ਹਾਂ, ਨਹੀਂ, ਮੈਂ ਮਾਤਾ ਦੀ ਗੱਲ ਨਹੀਂ ਮੈਂ ਕਰਦਾ।
ਮਹਾਰਾਜ, ਇੱਥੇ ਪੈਨ ਵੇਚਦੇ ਆ, ਠੀਕ ਹੈ, ਪੈਨ ਵੀ ਵੇਚਦੇ ਆ। ਬੱਚਿਆਂ ਨੂੰ ਅੱਗੇ ਅੱਗੇ ਲਾਏ, ਮਾਵਾਂ ਉਹ ਉੱਥੇ ਬੈਠੀਆਂ ਹੋਣਗੀਆਂ,
ਉਹ ਭਈਆ ਰਾਣੀਆਂ, ਆਪਾਂ ਤੇ ਤੈਨੂੰ ਪਤਾ ਨਹੀਂ
ਹਾਂ,
ਭਈਏ ਰਾਣੀਆਂ ਜੇ। ਇਹ ਵੇਖ ਲਓ,
ਤੁਸੀਂ ਉਹਨੂੰ ਲੈ ਕੇ ਆਓ।
ਇਹ ਬੈਠੇ ਰਹਿੰਦੇ, ਅਸੀਂ ਤੇ ਉੱਥੇ ਬੈਠੇ ਰਹਿੰਦੇ ਹੁੰਦੇ ਆ।
ਹਾਂ, ਪਤਾ ਉੱਥੇ ਨਹੀਂ ਬਹਿਣਾ, ਜਾਂ ਤੇ ਕਮਰਾ ਕਿਰਾਏ ਤੇ ਲੈ ਲਾ ਤੇ ਤੈਨੂੰ ਉੱਥੇ ਕਿਰਾਇਆ ਭਰ ਦਾਂਗੇ, ਜਾਂ ਫਿਰ ਮੇਰੇ ਨਾਲ ਚੱਲ ਚੱਲ।
ਨਹੀਂ ਨਹੀਂ, ਮਤਲਬ ਪਹਿਲਾਂ ਨਹੀਂ ਨਹੀਂ, ਪਹਿਲਾਂ ਮੈਂ ਕਿਹਾ ਅਸੀਂ ਉੱਥੇ ਬੈਠੇ ਰਹਿੰਦੇ ਨੇ।
ਹਾਂ ਹਾਂ, ਅਨਾਥ ਆਸ਼ਰਮ ਆ।
ਆਸ਼ਰਮ ਇਹਨਾਂ ਨੇ ਖੋਲਿਆ। ਤੁਹਾਡੇ ਮੈਂ YouTube ਤੇ ਬੜੀਆਂ ਵੀਡੀਓ ਵੇਖੀਆਂ ਹੋਈਆਂ।
ਹਾਂ, ਤੇ ਫਿਰ ਹੁਣ ਇਹ ਲੜਕੀ ਦੇ ਘਰੇ ਸਮਾਨ ਰੱਖ ਲਿਆ ਮੈਂ ਬਿਸਤਰੇ ਤੇ, ਤਾਂ ਕਰਕੇ ਫਿਰ ਇਹ ਵੇਲੇ ਇੱਥੇ ਆ ਜਾਈਦਾ।
ਹਾਂ, ਤੇ ਜੇ ਥੋੜੇ ਕੁ ਦਿਨ ਮੇਰੇ ਨਾਲ ਚੱਲ ਚੱਲ ਹਾਂ, ਤੈਨੂੰ ਕਿਰਾਏ ਤੇ ਕਮਰਾ ਹੀ ਲੈ ਦਿੰਦੇ ਆ, ਬਾਅਦ ਚ ਇੱਥੇ ਹੀ ਲੈ ਦਾਂਗੇ, ਕਿਉਂਕਿ ਹੁਣ ਹਨੇਰਾ ਹੋ ਗਿਆ ਵਾ, ਹੁਣ ਮੈਂ ਇਸ ਟਾਈਮ ਕਿੱਥੇ ਕਿਹਨੂੰ ਪੁੱਛੂੰਗਾ?
ਕੋਈ ਨਹੀਂ ਬੇਟਾ, ਬਾਹਰ
ਠੀਕ ਹੈ ਜੀ, ਸਵੇਰੇ ਮੈਂ ਤੇਰੇ ਨਾਲ, ਮੇਰੇ ਨਾਲ ਆ ਜੀ ਉੱਥੋਂ।
ਨਹੀਂ ਬੇਟਾ, ਇਹ ਨਹੀਂ ਰਹਿੰਦੇ ਕਿਤੇ ਵੀ।
ਮੈਂ ਤਾਂ ਕਮਰਾ ਪਤਾ ਕਰ ਫਿਰ ਉੱਥੇ ਲਾਗੇ ਤੋਂ, ਠੀਕ ਆ?
ਕੋਈ ਗੱਲ ਨੀ, ਕੋਈ ਗੱਲ ਨੀ, ਠੀਕ।
ਕਮਰਾ ਪਤਾ ਕਰ ਤੇ ਬਾਅਦ 'ਚ ਕੋਈ ਗੱਲ ਨਹੀਂ, ਆਪਾਂ ਕਮਰੇ ਦਾ ਵੀ ਖਰਚ ਕਰਾਂਗੇ।
ਪਹਿਲਾਂ ਮੈਂ ਖਿਡੌਣੇ ਵੇਚਦੀ ਨਾਲ ਮੈਂ ਉੱਥੇ,
ਹਾਂ,
ਅੱਛਾ, ਇੱਥੇ ਹੁੰਦੇ ਇੱਥੇ ਹੀ ਅਸੀਂ।
ਹਾਂਜੀ, ਪਹਿਲਾਂ ਮੈਂ ਉਹ ਨਾਲ ਖਿਡੌਣੇ ਵੇਚਦੀ ਹਾਂ
ਤੇ ਹੁਣ ਜੇ ਤੈਨੂੰ ਖਿਡੌਣੇ ਲੈ ਦਿੱਤੇ ਜਾਣ,
ਤੇ ਆਪਣਾ ਨਾਲ ਉਹ ਜਿਹੜਾ ਨੀ ਟਰਾਲੀ ਆ, ਟਰਾਲੀ ਤੇ ਸੇਵਾ ਕਰਦੀ ਨਹੀਂ ਹਾਂ।
ਹੈਂ? ਮੈਂ ਕੀ ਕਹਿੰਦਾ ਮਾਤਾ, ਜੇ ਤੈਨੂੰ ਖਿਡੌਣੇ ਲੈ ਕੇ ਦਿੱਤੇ ਜਾਣ ਵੇਚ ਸਕਦੀ ਆ, ਹਨਾ?
ਜਿੱਦਾਂ ਮਰਜ਼ੀ ਕਰ, ਹਾਂ, ਜਿੱਦਾਂ ਮਰਜ਼ੀ ਕਰ ਲਓ, ਕੋਈ ਗੱਲ
ਹਾਂ, ਕਿਉਂਕਿ ਜੇਕਰ ਤੈਨੂੰ ਆਪਾਂ ਕਿਉਂ ਜ਼ਰੂਰ ਮੰਗਣ ਤੇ ਲਾਉਣਾ ਵਾ, ਜੇਕਰ ਤੈਨੂੰ ਆਪ ਹੀ ਕਿਰਤ ਕਰੇ।
ਨਹੀਂ। ਨਹੀਂ ਪੁੱਤ, ਮੰਗਦੀ ਤੇ ਮੈਂ ਗੁਰੂ ਘਰ ਜੇ ਵੀ ਨਹੀਂ ਨਾ,
ਹਾਂ, ਨਹੀਂ ਮੈਂ ਵੈਸੇ ਗੱਲ ਕਰਦਾ ਵਾਂ।
ਮੈਂ ਨਹੀਂ ਮੰਗਦੀ।
ਖਿਡੌਣੇ ਵੇਚ ਦੋਗੇ ਨਾ?
ਹਾਂ ਵੇਚ, ਹਾਂਜੀ।
ਵੇਚੋਗੇ ਨਾ? ਚਲੋ ਠੀਕ ਆ। ਕਿੰਨੇ ਕੁ ਦੇ ਲੈ, ਕਿੰਨੇ ਕੁ ਦੇ ਮਤਲਬ ਕਿ ਲਏ ਸੀ ਖਿਡੌਣੇ?
ਰਾਤ ਟੁੱਟ ਗਈ, 1000 ਕਿਤੇ ਲੈ ਜਾਓ ਬੜੇ।
1000 ਰੁਪਈਏ ਦੇ ਸਿਰਫ?
ਹਾਂ, ਹੋਰ ਏਦਾਂ ਪਕਾਨੇ ਪਕੂਲੇ ਨਾਲ ਦੇ ਦੂਜੇ।
ਮੈਂ ਤਾਂ ਤੈਨੂੰ 1000 ਦੇ ਕੀ 5000 ਦੇ ਖਿਡੌਣੇ ਲੈ ਕੇ ਆਵਾਂਗੇ ਕੱਲ ਨੂੰ, ਕੱਲ ਨੂੰ ਜਾਂ ਅਸੀਂ ਪਰਸੋਂ, ਠੀਕ ਆ?
ਨਹੀਂ ਪੁੱਤ, ਇਹਨੇ ਕੀ ਕਰਨੇ ਬੇਟਾ,
ਹਾਂ, ਨਹੀਂ ਤੂੰ ਵੇਚੀ ਨਾ, ਠੀਕ ਆ?
ਵੇਚੂ,
ਜੇ 5000 ਦੇ ਖਿਡੌਣੇ ਲੈ ਕੇ ਆਵਾਂਗੇ, ਮੈਂ ਆਪ ਇੱਥੇ ਲੈ ਕੇ ਆਉਂਗਾ।
ਕੋਈ ਗੱਲ ਨੀ।
ਤੇ ਹੁਣ ਮੈਨੂੰ ਇਹ ਦੱਸ ਕਿ ਤੂੰ ਮੈਨੂੰ ਮਿਲੇਂਗੀ ਕਿੱਦਾਂ?
ਇੱਥੇ ਬੇਟਾ ਫੇਰ ਘਰੋਂ ਮੈਂ ਵੇਲੇ ਸ਼ਾਮਾਂ ਨੂੰ ਇੱਥੇ ਆਉਣੀ
ਇੱਥੇ ਹੀ ਹੁੰਦੀ ਸ਼ਾਮੀ, ਇੱਥੇ ਹੀ ਹੁੰਦੀ,
ਹਾਂ,
ਹਾਂ।
ਇੱਥੇ ਹੁੰਦੀ।
ਤੁਸੀਂ ਨੰਬਰ ਲੈ ਲਓ ਮੇਰਾ, ਠੀਕ ਆ? ਮੈਂ ਤੁਹਾਨੂੰ ਫੋਨ ਲਾ ਲੂੰਗਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ।
ਬੜੇ ਖੁਸ਼ ਹੈਗੇ ਤੁਹਾਡੇ ਵੀਡੀਓ ਵੇਖਦੀ ਮੈਂ।
ਚਲੋ ਧੰਨਵਾਦ ਭੈਣੇ। ਕਿੱਥੋਂ ਆਏ ਆਪਾਂ?
ਛੇਹਰਟੇ ਆਏ।
ਇੱਥੇ ਛੇਹਰਟੇ ਤੋਂ ਹੀ?
ਹਾਂਜੀ।
ਛੇਹਰਟੇ ਤੋਂ ਮੈਂ ਦੋ ਤਿੰਨ ਦਿਨ ਹੋ ਗਏ, ਇੱਕ ਮਾਤਾ ਤੇ ਇੱਕ ਵੀਰ ਲੈ ਕੇ ਗਿਆ, ਦੋ ਵੀਰ।
ਤੁਹਾਡੇ ਵੀਡੀਓ ਦੇਖਦੀ ਮੈਂ, ਬਹੁਤ ਖੁਸ਼ ਤੁਹਾਡੇ ਕੰਮ ਤੋਂ ਅਸੀਂ।
ਚਲੋ ਧੰਨਵਾਦ ਜੀ, ਧੰਨਵਾਦ। ਚਲੋ ਧੰਨਵਾਦ ਬਹੁਤ ਬਹੁਤ ਭੈਣੇ।
ਬੜੀਆਂ ਵੀਡੀਓ ਵੇਖੀਆਂ ਮੈਂ WhatsApp ਤੇ।
ਨਹੀਂ ਚਲੋ ਧੰਨਵਾਦ। ਮੈਨੂੰ ਹੁਣ ਵੀ ਇਹਨਾਂ ਦੀ ਵੀਡੀਓ ਬੜੀਆਂ ਲੋਕਾਂ ਨੇ ਭੇਜੀਆਂ ਵਾ ਵੀ ਇਹਨਾਂ ਦੀ ਵੀਡੀਓ ਕਿਸੇ ਨੇ ਨੈਟ ਤੇ ਪਾਈ ਆ, ਦੇਖਿਓ। ਆਵੇ ਇਹਨਾਂ ਦੀਆਂ ਵੀਡੀਓ ਪਾਈਆਂ ਲੋਕਾਂ ਨੇ ਨੈਟ ਤੇ, ਤੇ ਮੈਨੂੰ ਬੜਿਆਂ ਨੇ ਫੋਨ ਕੀਤੇ, ਮੈਸੇਜ ਕੀਤੇ ਆ ਕਿ ਇਹ ਬਾਪੂ ਬੇਬੇ ਦੀ ਆ ਕੇ ਮਦਦ ਕਰੋ।
ਠੀਕ ਠੀਕ ਠੀਕ।
ਠੀਕ ਹੈ ਜੀ, ਕਿਉਂਕਿ ਆਪਣੇ ਚਲੋ ਪੰਜਾਬੀ ਬਾਪੂ ਬੇਬੇ ਆਪਣੇ ਹਨਾ ਸਿੱਖ ਧਰਮ ਦੇ ਆ, ਚੰਗੇ ਨਹੀਂ ਲੱਗਦਾ ਆਪਾਂ ਇੱਦਾਂ ਰੋਲਦੇ ਹੁਣ। ਤੇ ਹੁਣ ਮਾਤਾ ਸੰਗਤ ਜੀ, ਮਾਤਾ ਜੀ ਕਹਿ ਰਹੇ ਆ ਕਿ ਮੈਨੂੰ ਖਿਡੌਣੇ ਲੈ ਕੇ ਦਿੱਤੇ ਜਾਣ। ਜੇਕਰ ਕੋਈ ਵੀਰ ਭਰਾ ਸੇਵਾ ਲੈਣੀ ਚਾਹੁੰਦਾ ਹੋਵੇ, ਜੇਕਰ ਸਿੱਧਾ ਮਾਤਾ ਨੂੰ ਮਿਲਣਾ ਵਾ ਤਾਂ ਮੈਂ ਸਿੱਧਾ ਐਡਰੈਸ ਵੀ ਤੁਹਾਨੂੰ ਵੀਡੀਓ 'ਚ ਦੱਸ ਦਿੱਤਾ ਵਾ।
ਕੰਮ ਕਰਕੇ ਖੁਸ਼ ਆ ਆਪਾਂ ਕਿ ਉਹ ਵਿਹਲੇ ਬਹਿ ਕੇ।
ਤੇ ਜੇਕਰ ਤੁਸੀਂ ਸਾਡੀ ਸੰਸਥਾ ਦੇ ਥਰੂ ਜਾਣਾ ਤਾਂ ਸਾਡਾ ਵੀ ਮੋਬਾਈਲ ਨੰਬਰ ਉੱਪਰ ਦਿੱਤਾ ਵਾ। ਕੋਈ ਜ਼ਿਆਦਾ ਨਹੀਂ, 5000 ਰੁਪਏ ਦੇ ਆਪਾਂ ਮਾਤਾ ਨੂੰ ਖਿਡੌਣੇ ਲੈ ਕੇ ਦੇਣੇ ਆ। ਬਾਕੀ ਕਿਸੇ ਵੀਰ ਭਰਾ ਨੇ ਬੱਚਿਆਂ ਦੀ ਹੈਲਪ ਕਰਨੀ ਹੋਵੇ, ਕੋਈ ਕੱਪੜੇ ਲੀੜੇ ਲੱਤੇ ਜਾਂ ਮਾਤਾ ਨੂੰ ਲੈ ਕੇ ਦੇਣੇ ਹੋਣ, ਉਹ ਵੀ ਆਪਣੀ ਸ਼ਰਧਾ ਅਨੁਸਾਰ ਮਦਦ ਕਰ ਸਕਦਾ ਵਾ। ਠੀਕ ਆ ਮਾਤਾ? ਹੋਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋ ਠੀਕ ਠਾਕ ਜੀ?
ਤੇ ਜੀ ਹੋਰ ਪਿਆਰਿਓ, ਠੀਕ ਠਾਕ? ਨਾ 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 ਭਰਾ, ਤੁਸੀਂ ਆਪਣੇ ਆ ਲਓ, ਜਿਹੜਾ ਮਰਜ਼ੀ ਲਓ ਮਹਾਰਾਜ।
ਮੇਰਾ ਚੜ੍ਹਦੀ ਕਲਾ ਜੀ। ਚਲੋ ਤੁਹਾਨੂੰ ਪੈਨ ਦਿਓ। ਹੈਗਾ ਕੋਈ ਕਾਗਜ਼ ਹੈਗਾ?
ਜੀ ਹਾਂਜੀ, ਸਾਰਾ।
ਹਾਂਜੀ। ਮਾਤਾ ਜੀ ਨਾ ਇਹਨਾਂ ਦੀਆਂ ਵੀਡੀਓ ਆਈਆਂ ਸੀ, ਇਹਨਾਂ ਦੀਆਂ ਪੋਤਰੀਆਂ ਵਾ ਇਹਨਾਂ ਦੀਆਂ, ਉਹ ਦੋਧੀਆਂ ਵਾ, ਤੇ ਨਸ਼ਾ ਕਰਦੀ ਇਹਨਾਂ ਦੀ ਮਾਂ, ਤੇ ਆਪ ਵਿਚਾਰੇ ਖਿਡੌਣੇ ਖਿਡੌਣੇ ਵੇਚਦੇ ਸੀ। ਕਹਿੰਦੇ ਮੀਂਹ ਮੂੰਹ ਜ਼ਿਆਦੇ ਆਉਣ ਦਾ ਕਰਕੇ ਵੀ ਉਹ ਕੰਮ ਠੱਪ ਹੋ ਗਿਆ, ਵੀ ਜਾਂ ਕਿਸੇ ਨੇ ਖਰੀਦੇ ਨਹੀਂ ਜਾਂ ਕੁਝ ਵੀ ਹੋ ਗਿਆ। ਤੇ ਉਹ ਇਹਨਾਂ ਦੀਆਂ ਵੀਡੀਓ ਬੜਿਆ ਵੀਰਾਂ ਨੇ ਬਣਾ ਕੇ ਭੇਜੀਆਂ ਸੀਗੀਆਂ। ਤੇ ਉਹ ਅਸੀਂ ਆਏ ਆ ਆਸ਼ਰਮ ਵੱਲੋਂ ਲੈਣ ਆਏ, ਕਹਿੰਦੇ ਰਹਿਣਾ ਨਹੀਂ ਨਾਲ। 83 ਤਰ੍ਹਾਂ ਨੇ।
ਹਾਂਜੀ, 839।
ਮਾਤਾ ਜੀ, ਆਹ ਨੰਬਰ ਜੇ ਲਿਖਿਆ ਜੀ।
ਠੀਕ ਹੈ ਪੁੱਤ ਜੀ।
ਤੂੰ ਕੱਲ ਦਾ ਦਿਨ ਛੱਡ ਕੇ ਨਾ, ਕੱਲ ਦਾ ਦਿਨ ਛੱਡ ਕੇ ਮੈਨੂੰ ਪਰਸੋਂ ਫੁੱਲ ਲਾ ਲਈ, ਠੀਕ ਆ? ਤੇਰੇ ਖਿਡੌਣੇ ਤੈਨੂੰ ਮਿਲ ਜਾਣਗੇ। ਠੀਕ ਹੈ?
ਕੋਈ ਗੱਲ ਨਹੀਂ।
ਹਾਂ, ਆਹ ਨੰਬਰ ਰੱਖ ਲੈ, ਪਰ ਨੰਬਰ ਨਾ ਮੇਰੀ ਮੰਗ ਵਾਲੀ।
ਠੀਕ ਹੈ ਪੁੱਤ।
ਠੀਕ ਹੈ ਜੀ? ਜੇ ਗਵਾਚ ਗਿਆ ਨਾ ਨੰਬਰ, ਤੇ ਆਹ ਵੀਰ ਤੋਂ ਨੰਬਰ ਲੈ ਲਈ, ਇਹ ਤੋਂ ਵੀਰ ਤੋਂ ਨੰਬਰ ਲੈ ਲਈ, ਠੀਕ ਆ? ਹਾਂ, ਤੇ ਹੁਣ ਮੈਨੂੰ ਦੇ ਛੁੱਟੀ ਫਿਰ।
ਠੀਕ ਹੈ ਬੇਟਾ ਜੀ। ਚੰਗਾ ਪੁੱਤ।
ਠੀਕ ਆ, ਤੇ ਇੱਥੇ ਨਹੀਂ ਰਹਿਣਾ, ਮੈਂ ਗੇੜਾ ਮਾਰਨਾ ਹੀ।
ਨਹੀਂ ਨਹੀਂ।
ਮੈਂ ਚੁੱਕ ਕੇ ਲੈ ਜਾਣੀ ਹੂੰ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ।
ਮੈਂ ਸ਼ਾਮਾਂ ਨੂੰ
ਆਹੋ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹਾਂ, ਹਾਂ,
ਇਹਨਾਂ ਦੀ ਵੀਡੀਓ ਵਾਧੂ ਆਈਆਂ ਮੈਂ।
ਹਾਂ, ਮੈਂ ਉਹ ਮੈਂ ਤੇ
ਹੋਰ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਮੈਂ ਮੋਬਾਈਲ 'ਚ ਵੇਖਦਾ ਰਹਿੰਦਾ ਐਡ ਤੇ ਮੈਂ
ਮੈਂ ਤੇ ਪੁੱਤ ਤੈਨੂੰ ਪਤਾ ਹੀ ਆ ਕਦੋਂ ਵੇਖ।
ਸਤਿ ਸ਼੍ਰੀ ਅਕਾਲ ਫਤਿਹ।
ਮੈਂ ਪਛਾਣਿਆ ਤੁਹਾਨੂੰ ਹੁਣ ਦਾ, ਮੈਂ ਫਿਰ ਮੈਂ ਮਿਲ ਕੇ।
ਹਾਂ।